ਹੂੰ
ਹੁਣ ਯੂਪੀ ਤੋਂ ਹਥਿਆਰ ਲੈ ਕੇ ਆਉਣਾ ਕਿੰਨਾ ਸੌਖਾ ਹੈ?
ਹੂੰ
ਮੰਨਿਆ ਕਿ ਪੂਰੇ ਦੇਸ਼ ਦੇ ਵਿੱਚ ਯੂਪੀ ਪਹਿਲੇ ਨੰਬਰ ਤੇ ਹੈ ਜਿੱਥੇ ਸਭ ਤੋਂ ਵੱਧ ਹਥਿਆਰ ਰੱਖੇ ਜਾਂਦੇ ਨੇ, ਪਰ ਇਹਦਾ ਮਤਲਬ ਇਹ ਤਾਂ ਨਹੀਂ ਕਿ ਤੁਸੀਂ ਇਹਨੂੰ ਟੋਫੀਆਂ ਦੀ ਤਰ੍ਹਾਂ ਵੰਡ ਦੇਵੋ ਕਿ ਦੂਸਰੇ ਵਿਅਕਤੀ ਨੂੰ ਆਸਾਨੀ ਦੇ ਨਾਲ ਲੈ ਜਾਣਾ ਤੇ ਕਿਸੇ ਨੂੰ ਵੀ ਮਾਰ ਦੇਣ।
ਹੂੰ ਹੂੰ
ਇਹ ਹੋਈ ਉਹ ਜਿਹੜੇ ਨਾਜਾਇਜ਼ ਅਸਲੇ ਦੀ ਆਪਾਂ ਗੱਲ ਕੀਤੀ, ਪਰ ਜਿਹੜਾ ਲਾਇਸੈਂਸੀ ਹਥਿਆਰ ਰੱਖਿਆ ਹੋਇਆ ਔਰਤਾਂ ਦੇ ਵੱਲੋਂ ਸੁਰੱਖਿਆ ਦੇ ਨਾਮ ਤੇ ਉਹਦੀ ਦੁਰਵਰਤੋਂ ਕੀਤੀ ਜਾ ਰਹੀ ਹੈ ਕੁਝ ਲੋਕਾਂ ਦੇ ਵੱਲੋਂ, ਉਹ ਗਲਤ ਚੀਜ਼ ਹੈ।
ਹੂੰ ਹੂੰ ਹੂੰ
ਪਰ ਵਾਕਈ ਹੀ ਔਰਤਾਂ ਦੀ ਹਾਲਤ ਅੱਜਕੱਲ੍ਹ ਇਹ ਹੋਈ ਪਈ ਹੈ ਕਿ ਉਹਨਾਂ ਨੂੰ ਸੁਰੱਖਿਆ ਦੀ ਲੋੜ ਹੈਗੀ ਹੈ।
ਹੂੰ
ਸਵੇਰ ਸ਼ਾਮ ਕੁੜੀਆਂ ਵੀ ਘਰ ਤੋਂ ਬਾਹਰ ਰਹਿ ਰਹੀਆਂ ਨੇ, ਦੇਰ ਸਵੇਰ ਉਹਨਾਂ ਨੂੰ ਹੋ ਜਾਂਦੀ ਹੈ।
ਹੂੰ
ਆਪਣੇ ਪਿੰਡਾਂ ਤੋਂ, ਆਪਣੇ ਜ਼ਿਲ੍ਹਿਆਂ ਤੋਂ ਨਿਕਲ ਕੇ ਉਹ ਬਾਹਰ ਆਈਆਂ ਨੇ ਤੇ ਉੱਥੇ ਮੰਨ ਲਓ ਕਿ ਆਉਂਦੇ ਜਾਂਦੇ ਸਮੇਂ ਕੁਝ ਹੋ ਜਾਂਦਾ ਹੈ ਤਾਂ ਉਹਨਾਂ ਨੂੰ ਜ਼ਰੂਰਤ ਪੈਂਦੀ ਹੈ ਇੱਥੇ ਕਿ ਅਸੀਂ ਆਪਣੇ ਸੇਫਟੀ ਦੇ ਲਈ ਕੁਝ ਰੱਖੀਏ, ਪਤਾ ਹੋਵੇ ਕਿ ਹਾਂ ਸਾਡੇ ਨਾਲ ਗਲਤ ਕਰਨ ਵਾਲੇ ਦਾ ਅੰਜਾਮ ਵੀ ਗਲਤ ਹੋ ਸਕਦਾ।
ਹੂੰ ਹੂੰ ਹੂੰ
ਪਰ ਇਹਨਾਂ ਸਾਰੀਆਂ ਵਾਰਦਾਤਾਂ ਦੇ ਵਿਚਾਲੇ, ਇਹਨਾਂ ਸਾਰੀਆਂ ਘਟਨਾਵਾਂ ਦੇ ਵਿਚਾਲੇ ਮੈਨੂੰ ਅੱਜ ਤੱਕ ਸੁਣਨ ਨੂੰ ਨਹੀਂ ਮਿਲਿਆ ਕਿ ਕਿਸੇ ਔਰਤ ਨੇ ਸੁਰੱਖਿਆ ਦੇ ਲਈ ਇਸ ਨੂੰ ਰੱਖਿਆ ਹੋਵੇ, ਕਿਉਂਕਿ ਇੱਕ ਇਹ ਵੀ ਪ੍ਰਦੀਪ ਇੱਕ ਵੱਡੀ ਗੱਲ ਹੈ ਕਿ ਹਰ ਆਮ ਬੰਦਾ ਹਥਿਆਰਾਂ ਦਾ ਲਾਇਸੈਂਸ ਨਹੀਂ ਲੈਂਦਾ।
ਹੂੰ ਹੂੰ ਹੂੰ
ਆਪਣੇ ਵਰਗੇ ਘਰਾਂ ਦੀਆਂ ਕੁੜੀਆਂ ਲਾ ਲਓ ਜਾਂ ਫਿਰ ਮਿਡਲ ਕਲਾਸ ਫੈਮਲੀਜ਼ ਨੂੰ ਲਗਾ ਲਓ ਜਾਂ ਲੋਅਰ ਕਲਾਸ ਫੈਮਲੀਜ਼ ਨੂੰ ਲਗਾ ਲਓ, ਇੱਕ ਵੀ ਕੁੜੀ ਇਹੋ ਜਿਹੀ ਹੋਣੀ ਹੈ ਤੁਹਾਨੂੰ ਲੱਗਦਾ ਕਿ ਜਿਹਦੇ ਕੋਲ ਹਥਿਆਰ ਰੱਖਿਆ ਹੋਣਾ ਕਿ ਮੈਂ ਅਸੁਰੱਖਿਅਤ ਮਹਿਸੂਸ ਕਰਦੀ ਹਾਂ? ਉਹਨਾਂ ਦੇ ਜ਼ਿਹਨ 'ਚ ਵੀ ਕਦੇ ਨਹੀਂ ਆਉਂਦਾ ਕਿ ਮੈਂ ਜਾ ਕੇ ਲਾਇਸੈਂਸ ਲੈ ਲਵਾਂ।
ਹੂੰ
ਆਪਾਂ ਨਹੀਂ ਕਹਿ ਸਕਦੇ।
ਕਿਉਂਕਿ ਪਹਿਲਾਂ ਤਾਂ ਘਰੇ ਗੱਲ ਕਰਨੀ ਉਹ ਬਹੁਤ ਔਖੀ ਲੱਗੂਗੀ।
ਹਾਂ,
ਜੇ ਆਪਾਂ ਕਹਾਂਗੇ ਤਾਂ ਉਹਨਾਂ ਨੇ ਕਹਿਣਾ ਕਿ ਘਰੇ ਬਹਿ ਜਾਓ ਜੇ ਤੁਹਾਨੂੰ ਸੁਰੱਖਿਅਤ, ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦੇ ਨਾ, ਜਾਂ ਫਿਰ ਇਹ ਕਹਿਣਗੇ ਕਿ ਤੇਰਾ ਦਿਮਾਗ ਖਰਾਬ ਹੋ ਗਿਆ ਕਿ ਤੂੰ ਹੁਣ ਬੰਦੂਕਾਂ ਚਲਾਏਂਗੀ।
ਘਰ ਬਹਿ ਜਾਓ। ਹਾਂ। ਹੂੰ ਹੂੰ
ਇਹ ਆਪਾਂ ਅਕਸਰ ਸੁਣਨ ਨੂੰ ਮਿਲਦੇ ਆ, ਕਿਉਂਕਿ ਆਪਾਂ ਜੇ ਕੋਈ ਵੀ ਛੋਟੀ ਮੋਟੀ ਉੱਦਾਂ ਗੱਲ ਕਰ ਲਈਏ ਘਰੇ ਕਿ ਕਿਸੇ ਵੀ ਚੀਜ਼ ਨੂੰ ਲੈ ਕੇ ਕਿ ਮੈਂ ਆਹ ਚੀਜ਼ ਲੈਣੀ ਆ, ਉਹ ਚੀਜ਼ ਲੈਣੀ ਆ, ਤਾਂ ਆਪਾਂ ਨੂੰ ਅਕਸਰ ਸੁਣਨ ਨੂੰ ਮਿਲਦਾ। ਪਰ ਇੱਕ ਆਪਾਂ ਹਥਿਆਰ ਦੀ ਗੱਲ ਕਰਨੀ ਆ, ਪਰ ਹਾਂ ਜੇ ਮੈਨੂੰ ਲੱਗਦਾ ਕਿ ਜੇ ਪਰਿਵਾਰ ਦੇ ਵਿੱਚ ਪਹਿਲਾਂ ਪਿੱਛੇ ਹੋਵੇ, ਕਿ ਪਰਿਵਾਰ ਦੇ ਵਿੱਚ ਪਹਿਲਾਂ ਮੌਜੂਦ ਹੋਵੇ ਹਥਿਆਰ, ਤਾਂ ਉੱਥੇ ਗੱਲ ਕਰਦੇ ਆ ਤਾਂ ਓਬਵੀਅਸਲੀ ਕਿ ਥੋੜੀ ਸਮਝਦਾਰੀ ਦੇ ਨਾਲ ਗੱਲ ਨੂੰ ਹੈਂਡਲ ਕੀਤਾ ਜਾ ਸਕਦਾ ਹੈ।
ਹੂੰ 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 ਉੱਥੇ ਸੌਖੀ। ਹੂੰ ਹੂੰ ਕਿਉਂਕਿ ਉਹ ਪਹਿਲਾਂ ਤੋਂ ਹੀ ਘਰ ਦੇ ਵਿੱਚ ਰੱਖੀ ਹੁੰਦੀ। ਪਹਿਲਾਂ ਘਰਾਂ ਦੇ ਵਿੱਚ ਹੁੰਦਾ ਸੀ, ਦੁਨਾਲੀਆਂ ਰੱਖੀਆਂ ਹੁੰਦੀਆਂ ਸੀ, ਲੰਬੀਆਂ ਲੰਬੀਆਂ ਬੰਦੂਕਾਂ ਹੁੰਦੀਆਂ ਸੀ।
ਹੂੰ
ਮੈਂ ਖੁਦ ਉਹਨੂੰ ਚੱਕ ਕੇ ਦੇਖਿਆ ਹੋਇਆ, ਕਿਸੇ ਦੇ ਘਰ ਅਸੀਂ ਗਏ ਤਾਂ ਉਹਨਾਂ ਨੇ ਵੀ ਆਪਣੇ ਨਾ, ਪਹਿਲਾਂ ਸ਼ੌਂਕ ਹੁੰਦਾ ਸੀ, ਕੰਧਾਂ ਤੇ ਲਾ ਦਿੰਦੇ ਸੀਗੇ, ਉਹਨਾਂ ਗੋਲੀਆਂ ਨਹੀਂ ਪਾਈਆਂ ਹੋਈਆਂ ਸੀ, ਤੇ ਮੈਂ ਖੁਦ ਚੱਕ ਕੇ ਦੇਖੀ, ਫੋਟੋ ਖਿਚਵਾ ਲਈ ਚੱਕ ਕੇ, ਐਵੇਂ ਕੀਤਾ ਹੋਇਆ।
ਹੂੰ ਹੂੰ
ਪਰ ਹੁਣ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਦੁਨਾਲੀਆਂ ਖਤਮ ਹੋ ਗਈਆਂ। ਹਰ ਕੋਈ ਚਾਹੁੰਦਾ ਹੈ ਕਿ ਮੈਂ ਛੋਟੇ ਹਥਿਆਰ ਰੱਖਾਂ, ਜਿਹੜੀਆਂ ਬੰਦੂਕਾਂ ਨੇ, ਦੂਸਰੇ ਨੂੰ ਦਿਖਾਉਣਾ ਵੀ ਚਾਹੁੰਦੇ ਨੇ, ਜਿਵੇਂ ਕਹਿੰਦੇ ਨੇ ਡੱਬ 'ਚ ਰਿਵਾਲਵਰ ਰੱਖ ਲੈਂਦੇ ਨੇ ਹੁਣ, ਜਾਂ ਫਿਰ ਛੋਟੀਆਂ ਬੰਦੂਕਾਂ ਰੱਖਦੇ ਨੇ, ਕਿਉਂਕਿ ਇੱਕ ਤਾਂ ਸ਼ੋਅ ਬਣਦੀ ਹੈ ਇਹਨਾਂ ਨਾਲ, ਇੱਕ ਇਹਨਾਂ ਨੂੰ ਉਹ ਕਿਤੇ ਵੀ ਲੈ ਕੇ ਜਾ ਸਕਦੇ ਨੇ।
ਹੂੰ ਵੀ ਦੂਜੇ ਨੂੰ ਦਿਖੇ ਵੀ ਨਾ। ਹੂੰ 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 ਹੂੰ
ਤਾਂ ਔਰਤਾਂ ਦੇ ਮਾਮਲੇ ਦੇ ਵਿੱਚ ਯਕੀਨਨ ਇਹ ਬੜਾ ਔਖਾ ਜਿਹਾ ਲੱਗਦਾ ਹੈ ਕਿ ਅਸੀਂ ਸੁਰੱਖਿਆ ਦੇ ਲਈ ਹਥਿਆਰ ਰੱਖੀਏ, ਪਰ ਜਿਨ੍ਹਾਂ ਨੇ ਰੱਖਿਆ ਹੋਇਆ ਉਹਨਾਂ ਨੂੰ ਪਹਿਲਾਂ ਸਿਖਲਾਈ ਲੈਣੀ ਚਾਹੀਦੀ ਹੈ, ਵੇਖਣਾ ਚਾਹੀਦਾ ਕਿ ਇਸ ਦੀ ਵਰਤੋਂ ਕਿਵੇਂ ਕਰਨੀ ਹੈ, ਕਿੱਥੇ ਕਰਨੀ ਹੈ, ਕਿਉਂ ਕਰਨੀ ਹੈ, ਕਿਉਂਕਿ ਬਾਅਦ ਦੇ ਵਿੱਚ ਕੋਈ ਜਵਾਬਦੇਹ ਨਹੀਂ ਹੁੰਦਾ।
ਹੂੰ ਹੂੰ ਹੂੰ
ਇਹਨਾਂ ਗੱਲਾਂ ਦੀ ਗਿਣਤੀ ਮਿਣਤੀ ਸਿਰਫ ਉਦੋਂ ਆਉਂਦੀ ਹੈ ਜਦੋਂ ਵੋਟਾਂ ਹੋਣ, ਜਦੋਂ ਇਲੈਕਸ਼ਨ ਹੋਣ, ਜਦੋਂ ਕਿਹਾ ਜਾਵੇ ਕਿ ਆਪਣਾ ਅਸਲਾ ਜਮ੍ਹਾਂ ਕਰਵਾ ਲਓ, ਉਸ ਸਮੇਂ ਪਤਾ ਲੱਗਦਾ।
ਹੂੰ।
ਤੇ ਜਿਹੜੇ ਅੰਕੜੇ ਆਪਣੇ ਸਾਹਮਣੇ ਆਏ ਨੇ, ਉਸੇ ਸਮੇਂ ਦੇ ਅੰਕੜੇ ਨੇ।